ਇਹ ਜਿਹੜਾ ਰੱਬ ਦਾ ਨਾਮ ਹੈ ਨਾ, ਤੋਸਾ, ਤੋਸੇ ਦਾ ਕੰਮ ਕਰਦਾ ਹੈ। ਤੋਸੇ ਦਾ ਅਰਥ ਹੁੰਦਾ ਹੈ ਜਿਹੜੀ ਚੀਜ਼ ਰਸਤੇ ਦੇ ਵਿੱਚ ਸਫ਼ਰ ਦੇ ਦੌਰਾਨ ਕੰਮ ਆਉਂਦੀ ਹੈ, ਖਾਣ ਪੀਣ ਦੇ। ਇਹ ਰੱਬ ਦਾ ਨਾਮ ਤੁਹਾਡਾ ਰਸਤੇ ਦੇ ਵਿੱਚ ਕੰਮ ਆਏਗਾ ਜਦੋਂ ਤੁਸੀਂ ਇੱਥੋਂ ਜਾਣਾ ਹੈ। ਇਸ ਕਰਕੇ ਫਿਰ ਬਚਨ ਕੀਤਾ ਇੱਥੇ ਸਤਿਗੁਰੂ ਜੀ, ਜਿਸ ਸ਼ਖਸ ਦਾ ਚਰਨ ਕਮਲ ਜਾ ਕਾ ਮਨ ਰਾਗਿਓ, ਅਮੈ ਸਰੋਵਰ ਭਾਗਾ। ਸਰੋਵਰ ਦੇ ਵਿੱਚ ਇਸ਼ਨਾਨ ਤਾਂ ਬੜੀ ਸੰਗਤ ਨੇ ਕੀਤਾ, ਬਹੁਤ ਜਾਣੇ ਇਸ਼ਨਾਨ ਕਰ ਰਹੇ ਹਨ, ਕਰਨਾ ਚਾਹੀਦਾ ਹੈ। ਭਾਗਾਂ ਵਾਲੇ ਉਹ ਸਰੀਰ ਹਨ ਜਿਹੜੇ ਸਰੋਵਰ ਦੇ ਵਿੱਚ ਰਾਮਦਾਸ ਸਰੋਵਰ ਨਹਾਤਾ ਹੈ। ਭਾਗਾਂ ਵਾਲੇ ਉਹ ਸਰੀਰ ਹਨ ਜਿਨ੍ਹਾਂ ਨੂੰ ਇਹ ਸੁਭਾਗ ਪ੍ਰਾਪਤ ਹੁੰਦਾ ਹੈ। ਸਰੀਰ ਕਰਕੇ ਵੀ ਸਾਫ਼ ਹੋਈਏ, ਪਰ ਕਿਤੇ ਮਨ ਨਾ ਲਿਬੜਿਆ ਰਹਿ ਜਾਵੇ। ਮਨ ਤਾਂ ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹ ਤਾਂ ਨਾਮ ਜਪਣ ਦੇ ਨਾਲ ਸਾਫ਼ ਹੋਣੀ ਹੈ ਜਿਹੜੀ ਮੱਤ ਹੈ। ਇਸ ਕਰਕੇ ਇਸ਼ਨਾਨ ਵੀ ਜ਼ਰੂਰੀ ਹੈ ਤੇ ਨਾਲ ਮਨ ਦਾ ਇਸ਼ਨਾਨ ਵੀ ਜ਼ਰੂਰੀ ਹੈ। ਬਾਣੀ ਪੜ੍ਹਿਆ ਮਨ ਜਿਹੜਾ ਹੈ, ਸਿਮਰਨ ਕੀਤਿਆਂ, ਗੁਰ ਮੰਤਰ ਦਾ, ਮੂਲ ਮੰਤਰ ਦਾ ਜਾਪ ਕੀਤਿਆਂ ਜਿਹੜਾ ਮਨ ਹੈ ਉਹ ਪਵਿੱਤਰ ਹੋ ਜਾਂਦਾ ਹੈ। ਤੇ ਤਨ ਬੇਅੰਤ ਗੁਰੂ ਰਾਮਦਾਸ ਜੀ ਦੇ ਘਰ ਦੀਆਂ ਇੱਥੇ ਨਾ ਬਖਸ਼ਿਸ਼ਾਂ ਬੜੀਆਂ ਵਰਤਦੀਆਂ ਹਨ। ਇੱਥੇ ਤਾਂ ਵੱਡੇ ਵੱਡੇ ਜਿਹੜੇ ਕਿਤੋਂ ਰਾਜੀ ਨਹੀਂ ਸੀ ਹੋ ਰਿਹਾ, ਜਿਨ੍ਹਾਂ ਨੂੰ ਵੈਦਾਂ ਨੇ ਜਵਾਬ ਦੇ ਦਿੱਤਾ ਸੀਗਾ, ਗੁਰੂ ਤਾਂ ਫਿਰ ਕਰਾਮਾਤ ਹੀ ਕਰਦਾ ਹੈ ਜੀ, ਗੁਰੂ ਤਾਂ ਅਲੌਕਿਕ ਹੀ ਕੰਮ ਕਰਦਾ ਹੈ, ਗੁਰੂ ਉਹਨਾਂ ਨੂੰ ਵੀ ਤੰਦਰੁਸਤੀ ਇੱਥੋਂ ਬਖਸ਼।